ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਨੰਗਲ ਅੰਬ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਘਰ ਦੇ ਪਸ਼ੂ ਰੱਖੇ ਆ ਤੇ ਕਈ ਵਾਰੀ ਘਰਾਂ 'ਚ ਮਜਬੂਰੀਆਂ ਹੋ ਜਾਂਦੀਆਂ ਤੇ ਉਹਦੇ ਕਰਕੇ ਪਸ਼ੂ ਜਿਹੜੇ ਵੇਚਣੇ ਪੈਂਦੇ ਆ, ਤੇ ਉਸ ਤਰ੍ਹਾਂ ਘਰ ਦੀਆਂ ਹੀ ਵੱਛੀਆਂ ਤਿਆਰ ਕਰਦੇ ਆ ਤੇ ਸੋਹਣੇ ਪਸ਼ੂ ਆ। ਤੇ ਆ ਤਾਜੀ ਸੂਈ ਗਾਂ ਤੁਹਾਨੂੰ ਵਿਖਾਉਣੀ ਆ ਤੇ ਇੱਕ ਬੱਚੇ ਤੋਂ ਬਿਨਾਂ ਹੌਲੇ ਭਾਅ 'ਚ ਵੀ ਗਾਂ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ। ਤੇ ਬਾਕੀ ਇਹ ਆ ਵੀ ਦੋਵੇਂ ਸੂਈਆਂ ਵਾ, ਇਹਨਾਂ ਦਾ ਇਹ ਵਾਧਾ ਵਾ ਵੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਦੂਰ ਦਾ ਨਹੀਂ ਪਹੁੰਚ ਸਕਦਾ ਉਹ ਵੀਡੀਓ ਕਾਲ ਤੇ ਆਪਣੀ ਵੀ ਚਵਾਈ ਕਰਾ ਲੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਨਾਮ ਦੱਸ ਦੇ ਕਰੀ ਆਪਣਾ।
ਨਾਮ ਜੀ, ਮੇਰਾ ਨਾਮ ਤਾਂ ਕਵਲਜੀਤ ਕੌਰ ਆ।
ਹਾਂਜੀ।
ਤੇ ਮੇਰੇ ਹਸਬੈਂਡ ਦਾ ਨਾਮ ਭੁਪਿੰਦਰ ਸਿੰਘ।
ਠੀਕ ਆ।
ਹਾਂਜੀ।
ਤੇ ਐਡਰੈਸ ਵੀ ਦੱਸ ਦਿਓ ਇੱਕ ਵਾਰੀ।
ਪਿੰਡ ਨੰਗਲ ਅੰਬ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
9814746093।
ਠੀਕ ਆ।
ਹਾਂਜੀ।
ਤੇ ਘਰ ਦੇ ਪਸ਼ੂ ਤਿਆਰ ਕੀਤੇ ਫਿਰ?
ਹਾਂਜੀ, ਘਰ ਦੇ ਤਿਆਰ ਕੀਤੇ ਆ।
ਘਰ ਦੀਆਂ ਵੱਛੀਆਂ ਤਿਆਰ ਕਰਨ ਦੇ ਹਨਾ?
ਹਾਂਜੀ, ਘਰ ਦੇ, ਉਹ ਵੀ ਘਰ ਦੀਆਂ ਹੀ ਤਿਆਰ ਕਰਨ ਦੇ ਆ। ਉਹ ਇਹਦੇ ਪਾਪਾ ਚਲ ਗਏ ਆ ਬਾਹਰ ਤੇ ਇਸ ਕਰਕੇ ਸਾਂਭੇ ਨਹੀਂ ਜਾਂਦੇ ਡੰਗਰ।
ਅੱਛਾ।
ਤੇ ਇਸ ਕਰਕੇ ਇਹ ਅੱਜ ਛੇਵਾਂ ਦਿਨ ਇਹਨੂੰ ਸੂਈ ਨੂੰ।
ਅੱਛਾ।
ਤੇ ਇਹ ਇਸ ਕਰਕੇ ਵੇਚ ਦੇਣੀ ਆ।
ਤੁਹਾਡਾ ਇਰਾਦਾ ਫਿਰ ਵਿੱਚੋਂ ਕੁਛ ਇੱਕ ਦੋ ਹੌਲੀਆਂ ਕਰ ਦਈਏ।
ਹਾਂਜੀ ਹਾਂਜੀ, ਦੋ ਹੌਲੀਆਂ ਕਰਦੀ।
ਉਹ ਫਿਰ ਇਕੱਲੇ ਜਾਣੇ ਤੋਂ ਸਾਂਭਣੀਆਂ ਔਖੀਆਂ ਹੋ ਜਾਂਦੀਆਂ।
ਹਾਂਜੀ, ਦੋ ਹੀ ਰੱਖਣੀਆਂ ਵਾ, ਦੋ ਅਸੀਂ ਵੇਚ ਦੇਣੀਆਂ ਵਾ।
ਠੀਕ ਹੈ। ਠੀਕ ਹੈ।
ਬਾਕੀ 11 ਕਿਲੋ ਬੌਲਾ ਇਹਦੇ ਥੱਲੇ ਤਿਆਰ ਆ। ਛੇ, ਇਹ ਦੂਜਾ ਸੂਆ ਸੂਈ ਜੇ।
ਸੂਆ ਕਿੰਨਵਾਂ ਸੂਈ ਜੇ? ਤੇ ਸੂਈ ਨੂੰ ਕਿੰਨੇ ਦਿਨ ਹੋਏ ਆ?
ਤੇ ਅੱਜ ਛੇਵਾਂ ਦਿਨ ਜੇ।
ਛੇਵਾਂ ਦਿਨ ਹੈ। ਤੇ ਕਿੰਨਾ ਤਿਆਰ ਕਰ ਗਈ ਆ?
ਹਾਂਜੀ, ਇਹ 11 ਕਿਲੋ ਤਿਆਰ ਆ, 11 ਲੀਟਰ ਬੌਲਾ ਤਿਆਰ ਕਰ ਗਈ।
ਤਿਆਰ ਕਰ ਗਈ ਜਿਹੜਾ ਬਿਲਕੁਲ।
ਹਾਂਜੀ, ਕੋਈ ਦੋਵੇਂ ਟਾਈਮ ਚਵਾ ਕੇ ਬੇਸ਼ੱਕ ਖੜ ਸਕਦਾ।
ਤੇ ਇਹ ਪਿਛਲੇ ਸੂਏ ਕਿੰਨਾ ਕੁ ਚੋਇਆ ਇਹਦੇ ਕੋਲ ਦੁੱਧ?
ਪਿਛਲੇ ਸੂਏ 18 ਲੀਟਰ ਚੋਇਆ ਜੇ।
ਹਾਂਜੀ, 18 ਲੀਟਰ ਪਹਿਲੇ ਸੂਏ ਜਿਹੜਾ ਚੋਇਆ।
18 ਲੀਟਰ। ਹਾਂਜੀ, ਇਹ ਦੂਜਾ ਸੂਆ ਵਾ ਤੇ ਪਿਓਰ ਛੇ ਦੰਦੀ ਆ।
ਹੁਣ ਦੂਸਰਾ ਸੂਆ। ਅੱਛਾ, ਛੇ ਦੰਦ ਆ।
ਹਾਂ, ਪਿਓਰ ਛੇ ਦੰਦੀ ਆ, ਕੋਈ ਆਪਣਾ ਵੇਖ ਚਾ ਕੇ ਖੜ ਸਕਦਾ। ਤੇ ਜਿਹੜੀ ਇਹ ਵਾ, ਇਹ ਵੀ ਮਤਲਬ
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਯਾਰ ਕੀ ਹੈ?
ਇਹ ਕਿ 20 ਤੋਂ ਪਲੱਸ ਹੀ ਜਾਏਗੀ।
ਅੱਛਾ, 20 ਤੋਂ ਪਲੱਸ ਚੱਲ ਜੂਗੀ।
ਹਾਂਜੀ, ਅਰਮਾਨ ਨਾਲ ਜਾਏਗੀ।
ਤੋਰ ਕੇ ਦਿਖਾ ਦਈਏ ਇੱਕ ਵਾਰੀ ਫਿਰ?
ਹਾਂਜੀ, ਜ਼ਰੂਰ।
ਦਿਖਾ ਦਿਓ ਇੱਕ ਵਾਰੀ ਤੋਰ ਕੇ। ਤੇ ਆਹ ਦੇਖ ਸਕਦੇ ਇੱਧਰ ਵੀ ਵੱਛੀਆਂ ਕੁਛ ਬੱਝੀਆਂ ਵਾ, ਘਰੇ ਵੀ ਦਏ ਪਾਲਣ। ਤੇ ਆਹ ਹੁਣ ਸੂਈ ਸੀ ਤੇ ਫਿਰ ਇਹ ਕਹਿੰਦੇ ਵੀ ਇੱਕ ਆਹ ਵੇਚ ਦਿੰਦੇ ਆ ਤੇ ਇੱਕ ਤੋਕੜਿਆ ਉਹ ਵੇਚਣੀ। ਆਹ ਬੱਚਾ ਇਹਦੇ ਮਗਰ, ਤਾਜ਼ਾ ਹੀ ਬੱਚਾ ਆ, ਵੱਛਾ ਆ ਜਿਹੜਾ ਇਹਦੇ ਮਗਰ। ਤੇ ਬਾਕੀ ਆਪ ਵੀ ਚਲੋ ਵੈੜ ਸੋਹਣੀ ਸਾਂਭੀ ਆ, ਸੋਹਣੀ ਆ ਉਤਰਾਂ ਵੈੜ, ਕੱਦ ਕਾਠ ਵੀ ਚੰਗਾ ਆ। ਇਹ ਤੋਰ ਕੇ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਲੈ ਜਾਓ ਉਹਨੂੰ ਸਿੱਧੀ ਤੋਰ ਦੋ। ਦੁੱਧ ਜਿਹੜਾ ਕਹਿੰਦੇ ਵੀ 11 ਲੀਟਰ ਇਹਦੇ ਕੋਲ ਤਿਆਰ ਆ ਮੌਕੇ ਤੇ। ਅਜੇ ਅੱਜ 5-6 ਦਿਨ ਹੋਏ ਸੂਈ ਨੂੰ। ਆਜੋ ਲੈ ਆਓ ਜੀ। ਭਾਜੀ ਹੋਣੀ ਆਪ ਇੱਥੇ ਨਹੀਂ ਆ ਤੇ ਉਹਦੇ ਕਰਕੇ ਫਿਰ ਪਸ਼ੂ ਸਾਂਭਣੇ ਔਖੇ ਹੋ ਜਾਂਦੇ ਆ।
ਇਹ ਆ ਵੀ ਬਾਕੀ ਕੋਈ ਸਾਂਭ ਵਾਲਾ ਕੋਈ ਵੀਰ ਲੈ ਜਾਊਗਾ ਤੇ ਦੁੱਧ ਇਹਨੇ ਚੰਗਾ ਭਰੀ ਜਾਣਾ ਵਾ। ਥੱਲਿਓਂ ਵੀ ਜਿੰਨੀ ਵੀ ਆ ਸਫਾਈ 'ਚ ਆ, ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ। ਤੇ ਥਣਾਂ ਦਾ ਸਾਈਜ਼ ਗੈਪ ਵੀ ਇੱਕ ਵਾਰੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਥੋੜਾ ਡਰਦੀ ਡਰਦੀ ਆ ਨਾ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ। ਬਾਕੀ ਇਹ ਆ ਵੀ ਬਿਲਕੁਲ ਦਰਿਆ ਦੇ ਲਾਗੇ ਪਿੰਡ ਆ ਤੇ ਉਹਦੇ ਕਰਕੇ ਥੋੜੀ ਆਵਾਜਾਈ ਵੀ ਘੱਟ ਹੁੰਦੀ, ਉਹਦੇ ਕਰਕੇ ਫਿਰ ਪਸ਼ੂ ਬਾਹਰਲੇ ਬੰਦੇ ਤੋਂ ਕਈ ਵਾਰੀ ਡਰ ਜਾਂਦਾ ਹੈ। ਤੇ ਆਹ ਜਿਹੜਾ ਵੱਛਾ ਹੈ ਇਹਦਾ, ਤੇ ਕਿੰਨਾ ਫਿਰ ਮੁੱਲ ਰੱਖਣਾ ਜੇ ਇਹਦਾ?
ਇਹਦਾ ਮੁੱਲ 75,000 ਜੇ।
ਅੱਛਾ,
ਬਾਕੀ ਕੋਈ ਵੀਰ ਭਰਾ ਫੋਨ ਕਰੂਗਾ ਤੇ ਕੋਈ ਨਹੀਂ, ਵਾਧਾ ਘਾਟਾ ਹੋ ਜੂ, ਮਾਨ ਤਾਨ ਹੋਏਗਾ।
ਮਾਨਤਾਨ ਖੁੱਲਾ ਕਰ ਦੋਗੇ?
ਹਾਂਜੀ ਹਾਂਜੀ ਕਰਾਂਗੇ।
ਇਹ ਆ ਵੀ ਚਲੋ ਕੋਈ ਫੋਨ ਲਾਊਗਾ ਤੇ ਤੁਸੀਂ ਤੇ ਵੇਚ ਹੀ ਦੇਣੀ ਹੈ ਹਨਾ, ਵੇਚਣ ਲਈ ਆਪਾਂ ਪਾਈ ਆ, ਕੋਈ ਵੈਟ ਦੇ ਹਿਸਾਬ ਨਾਲ ਮੁੱਲ ਲਾਵੇ ਤੇ ਆਪੇ ਮੌਕੇ ਤੇ ਸੌਦਾ ਹੋ ਜੂ।
ਹਾਂਜੀ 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 ਹਾਂਜੀ। ਤੇ ਇੱਕ ਫੋਨ ਨੰਬਰ ਹੋਰ ਜੇ, 887 46093।
ਠੀਕ ਹੈ, ਤੇ ਚਲੋ ਆ ਵੀ ਦਿਖਾ ਦਈਏ ਫਿਰ।
ਹਾਂਜੀ ਹਾਂਜੀ।
ਇਹਦੇ ਕੋਲ ਕਿੰਨਾ ਜੀ ਦੁੱਧ?
ਇਹਦੇ ਕੋਲ ਜਦੋਂ ਇਹਦੇ ਪਾਪਾ ਸੀ ਇੱਥੇ, ਉਦੋਂ ਤੇ 8 ਲੀਟਰ ਹੈਗਾ ਸੀ, ਪਰ ਮੇਰੇ ਕੋਲ ਨਾ
ਹਾਂਜੀ, ਕਿੰਨਾ ਜੀ ਦੁੱਧ ਇਹਦੇ ਕੋਲ?
ਇਹਦੇ ਕੋਲ ਪਹਿਲਾਂ 8 ਲੀਟਰ ਦੁੱਧ ਸੀਗਾ, ਹੁਣ ਮੇਰੇ ਕੋਲ ਨਾ ਸਾਂਭਣ ਕਰਕੇ ਮਤਲਬ 5.5 ਕਿਲੋ 6 ਕਿਲੋ ਇੰਨਾ ਹੀ ਆ ਦੁੱਧ।
ਹਾਂਜੀ, ਅੱਛਾ, ਹੁਣ ਇੰਨਾ ਹੀ ਰਹਿ ਗਿਆ ਵਾ।
ਹਾਂਜੀ, ਹੁਣ ਇੰਨਾ ਹੀ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਗਾੜੀ ਵੀ ਆਪਾਂ ਦੇਖ ਸਕਦੇ ਹਾਂ, ਤੂੜੀ ਨਿਰੀ ਹੱਲੇ ਪੈਣ ਦੀ ਆ, ਹਜੇ ਸਟਾਲਾ ਸਟੂਲਾ ਇੰਨਾ ਕੋਈ ਪੈਣ ਨਹੀਂ ਦਿਆ।
ਇੱਕ
ਬਾਕੀ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਦੁੱਧੋਂ ਇੰਨਾ ਵੱਧ ਜਾਣਾ। ਤੇ ਤੋਰ ਕੇ ਦਿਖਾ ਦਈਏ ਵੀ ਇੱਕ ਵਾਰੀ।
ਹਾਂਜੀ।
ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ। ਉਤਰਾ ਇਹਨੇ ਸੱਜਰ ਨੇ ਕਿੰਨਾ ਕੁ ਕੱਢਿਆ ਜੀ ਦੁੱਧ?
ਇਹਨੇ ਸੱਜਰ ਨੇ ਵੀਰ ਜੀ 11 12 ਇੰਨਾ ਕੀ ਕੱਢਿਆ।
ਅੱਛਾ, 11-12 ਲੀਟਰ ਇਹਨੇ ਦੁੱਧ ਚਵਾਇਆ ਵਾ। ਬਾਕੀ ਇਹ ਆ ਵੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਆ।
ਜੋ ਗਿਆ ਆਪਣੀ
ਬਾਕੀ ਉਹ ਦੇਖ ਸਕਦੇ ਜੇ ਬੱਚੇ ਵੀ ਨਿੱਕੇ ਆ, ਦਏ ਖੇਡਣ ਇੱਥੇ, ਤੇ ਫਿਰ ਬੱਚੇ ਵੀ ਸਾਂਭਣੇ ਆ, ਫਿਰ ਪਸ਼ੂ ਵੀ ਸਾਂਭਣੇ, ਫਿਰ ਔਖਾ ਹੋ ਜਾਂਦਾ ਆ।
ਮਾਣੇ ਨੂੰ ਘਰ ਛੱਡ ਗਿਆ ਮਾਣੇ।
ਠੰਡ 'ਚ ਬੱਚੇ ਵੀ ਦਏ ਤੁਰੇ ਫਿਰਨ। ਅੱਜ ਲੈ ਆਓ ਜੀ, ਕੱਚੀ ਜਗ੍ਹਾ ਤੇ ਪਸ਼ੂ ਖੁਸ਼ ਹੋ ਜਾਂਦਾ ਆਣ ਕੇ। ਅੱਜ ਲੈ ਆਓ ਜੀ।
ਜੂੜ ਜਾੜ ਪਾਉਣ ਦੀ ਵੀ ਲੋੜ ਨਹੀਂ ਪੈਂਦੀ। ਇਹਦੇ ਥੱਲੇ ਤਾਂ ਉਦਾਂ ਬਹਿ ਜਾਈਦਾ ਤੇ ਉਹਦੇ ਥੱਲੇ।
ਉਹਦੇ ਥੱਲੇ ਵੀ ਹੁੰਦੇ ਮੈਂ ਇਹਦੇ ਪੱਲੇ।
ਉਤਰ ਹੈਗੀਆਂ ਠੰਡੀਆਂ ਧੀਰੀਆਂ ਆਈਆਂ, ਠੰਡੀਆਂ ਧੀਰੀਆਂ ਉਤਰਾਂ।
ਹਾਂਜੀ ਹਾਂਜੀ, ਇਹਦੇ ਥੱਲੇ ਤੇ ਕੋਈ ਪਾਉਣ ਦੀ ਲੋੜ ਨਹੀਂ ਪੈਂਦੀ ਤੇ ਉਹਦੇ ਥੱਲੇ ਪਾਈ ਦੀਆਂ, ਰੱਸੀ ਪਾ ਕੇ ਚੋਈ ਦੀ।
ਅੱਛਾ, ਉਹਨਾਂ ਰੱਸੀ ਪਾ ਲਈਦੀ ਆ।
ਹਾਂਜੀ, ਚੋਈ ਦੀ।
ਠੀਕ ਹੈ, ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ 23,000 ਜੇ।
ਕਿੰਨਾ?
23,000 ਮੁੱਲ ਜੇ ਇਹਦਾ।
23,000।
ਹਾਂਜੀ ਹਾਂਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਬਾਕੀ ਚਲੋ ਮੌਕੇ ਤੇ ਹੋ ਜਾਊਗਾ, ਮੌਕੇ ਤੇ ਹੋ ਜਾਊਗਾ ਮਾਨਤਾਨ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ ਮੈਂ।
ਠੀਕ ਹੈ ਜੀ, ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ।
ਦੋਵੇਂ ਸੂਈਆਂ ਵਾ, ਆਪਣੇ ਇੱਥੇ ਆ ਕੇ ਚਵਾਈ ਕਰਕੇ।
ਇਹਨੂੰ 3 ਮਹੀਨੇ ਹੋ ਗਏ ਆ ਸੂਈ ਨੂੰ।
ਅੱਛਾ, ਇਹਨਾਂ 3 ਮਹੀਨੇ ਹੋਏ ਆ ਸੂਈ।
ਹਾਂਜੀ, 2.5-3 ਮਹੀਨਿਆਂ ਦੀ ਸੂਈ ਆ।
ਅੱਛਾ।
ਇਹਦੇ ਥੱਲੇ ਵੱਛਾ ਸੀਗਾ ਤੇ ਮਰ ਗਿਆ ਸੀ।
ਤੇ ਟੀਕਾ ਭਰਾਇਆ ਲਗਾੜੀ ਕਿ ਨਹੀਂ?
ਇਹਨੂੰ 15 ਕੁ ਦਿਨ ਹੀ ਅਜੇ ਹੋਏ ਟੀਕਾ ਭਰਾਏ ਨੂੰ।
15 ਦਿਨ ਹੋ ਗਏ ਟੀਕਾ ਭਰਾਏ ਨੂੰ ਵੀ।
ਹਾਂਜੀ।
ਤੇ ਬਾਕੀ ਚਲੋ ਇੱਥੇ ਆ ਕੇ ਆਪਣੀ ਪਸੰਦ ਕਰਕੇ ਤੇ ਵੇਚ ਚਾਖ ਕੇ ਖੜੋ ਜੀ।
ਬਾਕੀ ਇਹ ਸੱਜਣ ਹਾਂਜੀ।